ਹਾਂਜੀ ਦੋਸਤੋ, ਜਦੋਂ ਇਸ ਤੋਂ ਪਹਿਲਾਂ ਬੇੜੀ ਟੁੱਟੀ ਦਿਖਾਈ ਸੀ, ਇਹਨਾਂ ਸੱਜਣਾਂ ਨੇ ਦੁਬਾਰੇ ਮਿੰਨਤ ਤਰਲਾ ਕਰਕੇ ਬੇੜੀ ਲੈ ਕੇ ਆਏ ਨੇ। ਜੇ ਅੱਜ ਇਹਨਾਂ ਨੂੰ ਬੇੜੀ ਮਿਲੀ ਤਾਂ ਆਪਣੇ ਘਰ ਚੱਲੇ ਆ, ਕਿਉਂਕਿ ਨਵੀਂ ਅਪਡੇਟ ਇਹੀ ਹੈ ਕਿ ਪਾਣੀ ਚੱਲ ਰਿਹਾ ਹੈ, ਪਰ ਅੱਜ ਕੈਂਪ ਖਤਮ ਹੋ ਗਏ ਨੇ, ਕੈਂਪ ਖਤਮ ਹੋ ਗਏ ਤੇ ਲੋਕ ਅੱਜ ਘਰ ਚੱਲੇ ਨੇ ਜੀ। ਤਾਂ ਆਪਾਂ ਅੱਗੇ ਚੱਲ ਕੇ ਦਿਖਾਉਨੇ ਆਂ ਬਈ ਇਹਨਾਂ ਦੇ ਘਰਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਵੜਿਆ ਸੀ, ਕੀ ਕੀ ਨੁਕਸਾਨ ਹੋਇਆ। ਤਾਂ ਇਹ ਜੀ ਇੱਕ ਅਪਡੇਟ ਤੁਹਾਡੇ ਲਈ ਹੈ। ਤਾਂ ਤੁਸੀਂ ਦੇਖ ਲਓ, ਵੀਰ ਇਹ ਬੇੜੀ ਲੈ ਕੇ ਆਏ ਨੇ, ਰਸਤਾ ਬੰਨ੍ਹਿਆ, ਪਰ ਪਤਾ ਨਹੀਂ ਇਹ ਕਿੰਨੇ ਦਿਨ ਜ਼ਿੰਦਗੀ ਆਣੀ ਹੈ ਤੇ ਜਾਣੀ ਹੈ ਬੇੜੀ ਤੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਪਿਆਰ ਨਾਲ ਕੰਮ ਲੈਣਾ ਹੈ। ਪਿਆਰ ਨਾਲ ਕੰਮ ਲੈ ਲਓ ਫਿਰ।
ਇਹ ਸੀ ਜੀ ਅੰਦਰ ਦੇ ਹਾਲਾਤ। ਤਾਂ ਪਾਣੀ ਇੱਥੇ ਆਇਆ, ਇਹ ਫਰਿੱਜ ਦੇ ਹਾਲਾਤ ਔਰ ਇਸ ਤਰ੍ਹਾਂ ਅੰਦਰ ਦੀ ਜੋ ਥੋੜ੍ਹੀ ਬਹੁਤੀ ਖਾਣ ਪੀਣ ਵਾਲੀ ਸਮੱਗਰੀ। ਤਾਂ ਪਾਣੀ ਜਿਹੜਾ ਹੈਗਾ ਇਹਨਾਂ ਢਾਣੀਆਂ ਤੱਕ, ਇਹਨਾਂ ਘਰਾਂ ਤੱਕ ਆਇਆ, ਕਾਫੀ ਉਜਾੜਾ ਹੋਇਆ ਘਰ ਦਾ, ਨੁਕਸਾਨ ਦਾ। ਦਿਖਾ ਤੇ, ਦਿਖਾ ਤੇ।
ਮਗਰ ਆਪਣੇ ਕੋਠਾ ਲੁੜ੍ਹ ਗਏ।
ਹਾਂ, ਉਹ ਮਗਰੋਂ ਚੱਲਦੇ ਆ, ਮਗਰੋਂ ਚੱਲਦੇ ਆ।
ਵਾਪਸੀ ਜਾਣਾ ਹੈ।
ਇੱਥੇ ਆ ਜਾ ਬਈ। ਉਹਨੂੰ ਜਿਹਾ ਦੇਖ, ਹਾਂ, ਆ ਕੇ ਇਹ ਪਾਣੀ ਕਾਰਨ ਜਿਹੜਾ ਹੈ ਨਾ, ਸਾਡਾ ਇਹ ਨੁਕਸਾਨ ਹੋਇਆ ਜੀ। ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਇੱਧਰ ਦੇਖੋ।
ਕੋਈ ਨੁਕਸਾਨ ਜਰਾ ਨਹੀਂ ਜਾਂਦਾ।
ਨਹੀਂ, ਸਾਥੋਂ ਜਰਾ ਕੁ ਜਾਂਦਾ। ਵਡੇਰੇ ਬੰਦੇ ਅਟੈਕ ਹੋ ਗਈ ਤੇ ਬਸ।
ਹੁਣ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਦਰਖਾਸ਼ਾਂ ਦਾ?
ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਤੋਂ ਇੱਥੇ
ਪ੍ਰਸ਼ਾਸਨ ਤੋਂ ਜੀ ਸਾਡੀ ਮੰਗ ਹੈ, ਪ੍ਰਸ਼ਾਸਨ ਸਾਨੂੰ ਅੱਗੇ ਤੋਂ ਲੈ ਤੇ ਹੜ੍ਹ ਆਉਂਦੇ ਰਹਿੰਦੇ ਨੇ, ਸਾਨੂੰ ਇਹ ਨਿਗਾਹ 'ਚ ਰੱਖਣ। ਜਿਹੜੇ ਅਸੀਂ ਇੱਥੇ 25-30 ਘਰ ਹੈਗੇ ਹਾਂ, ਸਾਡੀ ਖੱਬੇ ਸੱਜੇ ਕਿਤੇ ਸੁਣਾਈ ਨਹੀਂ ਹੁੰਦੀ।
ਪਹਿਲਾਂ ਤਾਂ ਬਿੱਟੂ ਸਾਡਾ ਜ਼ਿੰਮੇਵਾਰ ਹੈ।
ਸਾਡੇ ਵੋਟਾਂ ਵਾਸਤੇ ਕਲਾਨ ਨੇ, ਜੋ ਬੋਲਦਾ ਹੈ ਕੋਈ ਸਰਪੰਚ ਬੋਲਦਾ ਹੈ, ਉਹ ਕਹਿੰਦੇ ਨੇ ਵੀ ਦੂਜੇ ਵੋਟਾਂ ਪਿੱਛਾਂ ਹੈਗੀਆਂ ਨੇ ਤੇ ਸਾਡਾ ਪੱਠਾ ਬਾੜਾ, ਸਾਡੀ ਫਸਲ ਸਾਰੀ ਨੁਕਸਾਨ ਹੋ ਜਾਂਦੀ ਹੈ ਤੇ ਸਾਨੂੰ ਕੋਈ ਇੱਥੇ ਨਹੀਂ ਜਾਣਦਾ। ਖੱਬੇ ਸੱਜੇ ਸਾਰੇ ਸਰਪੰਚ ਜਿਹੜੇ ਹੈਗੇ ਨੇ, ਇਹ ਸਾਡੀ ਗੱਲ ਨਹੀਂ ਕਰਦੇ।
ਜੀ, ਇਹ ਸਨ ਜੀ ਤਸਵੀਰਾਂ, ਬਾਬਾ ਜੀ ਭਾਵੁਕ ਹੋਏ ਨੇ। ਤਾਂ ਇੱਕ ਵਾਰੀ ਢਾਣੀ ਦਾ ਨਾਮ ਦੱਸਿਆ ਜਾਏ ਜੀ।
ਬਲਵੰਤ ਸਿੰਘ ਦੀ ਢਾਣੀ ਜੀ।
ਇਹ ਮੰਨ ਲਓ ਜਿਹੜੀ ਇਹ ਦਰਿਆ ਤੋਂ ਅੱਗੇ ਹੈ ਜੀ।
ਦਰਿਆ ਤੋਂ ਅੱਗੇ, ਦਰਿਆ ਤੋਂ ਅੱਗੇ ਬਲਵੰਤ ਸਿੰਘ ਪੁੱਤਰ ਮੁਨਸ਼ਾ ਸਿੰਘ ਦੀ ਢਾਣੀ ਹੈਗੀ ਹੈ ਜੀ। ਤੇ ਬਾਕੀ ਆ ਰਕਬੇ ਦੇ ਵਿੱਚ ਅਸੀਂ ਬੈਠੇ ਹਾਂ ਤੇ ਸਾਡੀ ਥੋੜ੍ਹੀ ਜਿਹੀ ਪਿੱਛੇ ਵੀ ਰਿਹਾਇਸ਼ ਹੈਗੀ ਹੈ। ਅਸੀਂ ਵਾਹੀ ਜੋਤੀ ਇੱਥੇ ਕਰਨੇ ਆਂ, ਮਾਲ ਡੰਗਰ ਸਾਡਾ ਇੱਥੇ ਹੈ।
ਪਿੱਛੇ ਸਾਡੇ ਮੁੰਡੇ ਰਹਿੰਦੇ ਨੇ, ਅਸੀਂ ਤਾਂ 35 ਸਾਲ ਹੋ ਗਿਆ ਸਾਨੂੰ ਰਹਿੰਦਿਆਂ ਨੂੰ।
ਸਾਡੇ ਬੱਚੇ ਛੋਟੇ।
ਬੜਾ ਸਾਡਾ ਨੁਕਸਾਨ ਹੋ ਗਿਆ, ਸਾਡਾ ਇੱਥੋਂ ਬਗੈਰ ਸਾਡਾ ਗੁਜ਼ਰ ਨਹੀਂ ਹੁੰਦਾ।
ਹੁਣ ਇਸ ਤੋਂ ਬਾਅਦ ਹੁਣ ਖਾਣਾ ਪੀਣਾ, ਰਹਿਣ ਬਹਿਣ ਦਾ ਕਿਵੇਂ?
ਖਾਣਾ ਪੀਣਾ ਜੀ ਸਾਨੂੰ ਕਿਸੇ ਥਾਂ ਤੇ ਜਾਂਦੇ ਹਾਂ, ਸਾਨੂੰ ਕੁਛ ਨਹੀਂ ਮਿਲਦਾ। ਤੇ ਮੈਂ ਰਾਣੇ ਪਿੰਡ ਦੇ ਸੈਂਟਰ 'ਚ ਗਿਆ ਸੀ, ਉੱਥੇ ਜਨਤਾ ਬੈਠੀ ਸੀ। ਤੇ ਮੈਂ ਉੱਥੇ ਗਿਆ ਸੀ, ਚੇਅਰਮੈਨ ਹੈਗਾ ਸੀ ਉੱਥੋਂ ਦਾ। ਤੇ ਮੈਂ ਆਖਿਆ, ਮੈਂ ਸਾਹਿਬ ਬਹਾਦਰ ਵੀ ਸਾਨੂੰ ਕੋਈ ਹਦਾਇਤ ਕਿਸੇ ਪਾਸੋਂ ਨਹੀਂ ਮਿਲ ਰਹੀ, ਤੇ ਹੋਰ ਨਹੀਂ ਤੇ ਸਾਨੂੰ ਤੁਸੀਂ ਮਾਲ ਦੇ ਚਾਰੇ ਵਾਸਤੇ ਕੋਈ ਤੁਸੀਂ ਚਾਰ ਦੇ ਦਿਓ। ਤੇ ਜਿਹੜਾ ਉੱਥੋਂ ਦਾ ਚੌਧਰੀ ਸਾਹਿਬਾਨ ਹੈਗਾ ਸੀ, ਉਹ ਕਹਿੰਦਾ, ਅੰਕਲ ਜੀ, ਤੁਸੀਂ ਰੇਹੜੀ ਲੈ ਆਓ ਤੇ ਚਾਰ ਪੰਜ ਗੱਠਾਂ ਲੱਦ ਲਿਆਓ। ਉਹ ਫਿਰ ਮੈਂ ਰੇਹੜੀ ਲੈ ਗਿਆ ਤੇ ਮਾਲ ਦੇ ਚਾਰੇ ਵਾਸਤੇ ਉੱਥੋਂ ਮੈਂ ਚਾਰ ਪੰਜ ਗੱਠਾਂ ਲਿਆਂਦੀਆਂ ਨੇ। ਮੈਨੂੰ ਹੋਰ ਕੋਈ ਹਦਾਇਤ ਨਹੀਂ ਕਿਸੇ ਪਾਸੋਂ ਮਿਲੀ। ਜੀ। ਨਾ ਪੱਠਾ, ਨਾ ਕੋਈ ਫੀਡ ਕਿਸੇ
ਤਾਂ ਬਾਬਾ ਜੀ ਮੰਗ ਕਰ ਰਹੇ ਨੇ ਕਿ ਜਦੋਂ ਵੀ ਜੋ ਸਰਕਾਰ ਘਰਾਂ ਦਾ ਜੋ ਬਣਦਾ ਹੈ ਹੱਕ ਮੁਆਵਜ਼ਾ, ਇਹਨਾਂ ਗਰੀਬ ਘਰਾਂ ਵੱਲ ਜ਼ਰੂਰ ਇੱਕ ਵਾਰੀ ਪਹੁੰਚਿਆ ਜਾਵੇ। ਅਸੀਂ ਗਰਾਊਂਡ ਲੈਵਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਇਹ ਤਸਵੀਰਾਂ ਉਹ ਨੇ ਜਿੱਥੇ ਦਰਿਆ ਦਾ ਪਾਣੀ ਵੱਜ ਵੱਜ ਕੇ ਫਸਲਾਂ ਤਬਾਹ ਕਰ ਗਿਆ, ਖਰਾਬ ਕਰ ਗਏ, ਗਾਡਰ, ਬਾਲੇ, ਪੌੜੀ। ਤਾਂ ਇੱਧਰ ਦੇਖੋ ਅਜੇ ਵੀ ਜੋ ਲੋਕ, ਤਾਂ ਇਹ ਸਨ ਜੀ। ਦੇਖੋ ਜੀ, ਦਰਿਆ ਜਿਹੜਾ ਹੈਗਾ ਇੱਥੋਂ ਤੱਕ ਜਿਹੜਾ ਬੜੀ ਜ਼ਬਰਦਸਤ ਢਾਹ।
ਉਦੋਂ ਆਵਦੀ ਸੱਚਾਈ ਦੇਵੇ ਨਾ ਵੀਡੀਓ ਦੇ ਵਿੱਚ। ਹੈਂ।
ਇਹ ਕਿਹੜਾ ਸਾਡਾ ਨੁਕਸਾਨ ਹੋਇਆ ਹੈ, ਇਹ ਸਰਪੰਚ ਤੇ ਬੰਤਾ ਸਿੰਘ ਇਹ ਜ਼ਿੰਮੇਵਾਰ ਨੇ। ਇਹ ਸਾਡਾ, ਅਸੀਂ ਇਹਨਾਂ ਤੇ ਪੂਰੀ ਕਾਰਵਾਈ ਕਰਵਾਵਾਂਗੇ। ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਸਾਡੀ ਬੇੜੀ ਨਾ ਵੱਢ ਤੇ ਜਾਂਦੇ ਸਾਂਗ, ਤੇ ਅੱਜ ਸਾਡਾ ਕੋਈ ਬਚਤ ਹੋ ਜਾਂਦੀ। ਸਾਡਾ ਦਾਣਾ ਫੱਕਾ ਜੋ ਲੁੜ੍ਹ ਗਿਆ, ਬਿਸਤਰੇ ਜੁੱਲੇ ਸਾਰੇ ਭਿੱਜੇ ਪਏ ਨੇ। ਇਹ ਜ਼ਿੰਮੇਵਾਰੀ ਇਹਨਾਂ ਦੀ ਹੈ, ਅਸੀਂ ਕੰਪਲੇਂਟ ਕਰਾਂਗੇ ਇਹਨਾਂ ਤੇ।